ਹੁਣ ਵੀ ਮੁੰਡੇ ਵੀ ਪੁੱਛ ਰਹੇ ਤੇਰੇ ਕਿੰਨੀਆਂ ਜੁੱਤੀਆਂ ਵੱਜੀਆਂ ਹਨਾ। ਕੁੜੀਆਂ ਵੀ ਚੀਪ ਚੀਕਾਂ ਮਾਰਦੀ ਸੀ, ਕੁਛ ਕਰ ਲੈਂਦੀ, ਫਲਾਣਾ ਢਮਕਾਣਾ, ਚੰਗਾ ਹੋਇਆ ਤੇਰੀਆਂ ਚੀਕਾਂ ਕਢਾਈਆਂ ਫਲਾਣਾ। ਮਤਲਬ ਮੈਂ ਪੜ੍ਹਦੀ ਆ ਨਾ ਤਾਂ ਮੇਰਾ ਜੀਅ ਕਰਦਾ ਰੱਬਾ ਮੈਂ ਮਰ ਹੀ ਜਾਵਾਂ। ਉਹਦੀ ਹੋਵੇਗੀ ਕਿ ਅਸੀਂ Simmiparm ਦਾ ਹੀ ਜਲੂਸ ਕੱਢਿਆ, ਨਹੀਂ, ਇਹਨੇ ਮੇਰੇ ਦੋਨੋਂ ਫੈਮਲੀਆਂ ਦਾ ਜਲੂਸ ਕੱਢਿਆ ਆ, ਮੇਰੇ ਸਹੁਰੇ ਪਰਿਵਾਰ ਦਾ ਵੀ, ਮੇਰੇ ਪੇਕੇ ਪਰਿਵਾਰ ਦਾ ਵੀ। ਹੁਣ ਜੇ ਅਸੀਂ ਕਿਤੇ ਨਿਕਲਦੇ ਵੀ ਸਾਰੇ ਸਾਨੂੰ ਇਹ ਪੁੱਛਦੇ ਯਾਰ ਤੁਹਾਡਾ ਮਸਲਾ ਕੀ ਸੀ, ਇਹ ਕਿਉਂ ਕੁੱਟੀ ਹੈ ਫਲਾਣਾ ਨੂੰ, ਨਾ ਬਹੁਤ ਚੀਪ ਵਰਡ ਲੱਗਦਾ।
ਇਹ ਜਸਟ ਲੋਕਾਂ ਨੂੰ ਹੁਣ ਆਪਾਂ ਨਾ ਇੱਥੇ ਸਨੈਪ ਪਾ ਦਿੰਦੇ ਆ, ਲੋਕਾਂ ਨੇ ਕਹਿਣਾ ਇਹ ਪਤਾ ਨਹੀਂ ਕਿਹੜੇ ਹੋਟਲ 'ਚ ਗਈ ਹੋਈ ਹੈ, ਤੁਸੀਂ ਹੋਟਲ 'ਚ ਜਾਣ ਲੱਗ ਗਏ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Simmiparm ਅਤੇ Parneet Kaur ਦਾ ਮੁੱਦਾ ਕਾਫੀ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਦੋਸਤੋ Simmiparm ਨੇ ਕਾਫੀ ਵੱਡੇ ਵੱਡੇ ਰਿਪਲਾਈ ਕੀਤੇ। ਤੇ ਦੋਸਤੋ, Simmiparm ਦਾ ਕਹਿਣਾ ਹੈ ਕਿ Parneet Kaur ਅਤੇ ਉਸ ਦੀ ਮਾਂ ਨੇ ਗੇਮ ਖੇਡੀ ਹੈ ਤੇ ਉਸਨੇ ਤਾਂ ਕਰਕੇ ਪੋਡਕਾਸਟ ਕੀਤਾ ਹੈ ਕਿਉਂਕਿ ਉਸ ਨੂੰ ਪੈਸੇ ਮਿਲੇ ਸੀ ਅਤੇ ਉਸ ਦੀ ਕੁੜੀ ਨੂੰ ਫੇਮ। ਤੇ ਉਸ ਦਾ ਕਹਿਣਾ ਹੈ ਕਿ ਮੈਂ ਕੁਝ ਵੀ ਨਹੀਂ ਸੀ ਕੀਤਾ ਤੇ ਉਸਨੇ ਮੇਰਾ ਐਵੇਂ ਹੀ ਕੁਟਾਪਾ ਲਾ ਦਿੱਤਾ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਇਸ ਵੀਡੀਓ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।